ਹਾਲਾਤ ਸਾਰਿਆਂ ਨੂੰ ਪਤਾ, ਪਾਣੀ ਦੀ ਮਾਰ 'ਚ ਅਸੀਂ ਸਾਰੇ ਜਣੇ। ਘੱਗਰ ਦਰਿਆ ਜਿੰਨੇ ਵੀ ਸਾਡੇ ਸਾਰੇ ਲੋਕਾਂ ਦੀਆਂ ਪੈਲੀਆਂ 'ਚ ਆ, ਸਰਕਾਰ ਕੋਲ ਜ਼ਮੀਨ ਅਕਵਾਇਰ ਹੋਣ ਵਾਲੀ ਆ। ਹੁਣ ਜ਼ਮੀਨ ਅਕਵਾਇਰ ਕਰਾਉਣ ਵਾਸਤੇ ਭੇਜੀ ਆ, ਉਹਦੇ ਪੈਸੇ ਆਉਣਗੇ, ਫਿਰ ਇਹ ਸਾਰੀਆਂ ਟਾਂਗਰੀਆਂ ਨਦੀਆਂ ਡੂੰਘੀਆਂ ਕਰਾਂਗੇ ਤੇ ਫਿਰ ਇਹ ਆਪਣਾ ਪਾਣੀ ਦੀ ਮਾਰ ਚੋਂ ਆਪਾਂ ਨਿਕਲਣਾ ਆ। ਤੁਹਾਨੂੰ ਬੇਨਤੀ ਆ ਸਾਰਿਆਂ ਨੂੰ, ਜਦੋਂ ਆਪਣਾ ਐਮਪੀ ਉੱਥੇ ਸੈਂਟਰ 'ਤੇ ਜਾਊਗਾ, ਜਿੰਨੇ ਵੀ ਆਪਾਂ ਪੈਸੇ ਮੰਗਾਂਗੇ, ਓਨੇ ਆਪਾਂ ਨੂੰ ਮਿਲਿਆ ਕਰਨਗੇ। ਦੂਜਿਆਂ ਨੂੰ ਸਾਰਿਆਂ ਨੂੰ ਆਪਾਂ ਜਾਣਦੇ ਹਾਂ, ਜਿਨ੍ਹਾਂ ਜਿਨ੍ਹਾਂ ਨੇ ਜਿਹੜੇ ਪੈਸੇ ਪਾਏ ਸੀ, ਉਹਨਾਂ ਨੇ ਆਪਣੇ ਹਲਕੇ ਦੇ ਬਾਰੇ ਕੁਛ ਨਹੀਂ ਸੋਚਿਆ। ਚਾਰ ਵਾਰੀ ਮਹਾਰਾਣੀ ਰਹਿ ਚੁੱਕੀ ਆ, ਸੀਐਮ ਵੀ ਰਹਿ ਚੁੱਕੇ ਨੇ, ਪਰ ਉਹਨਾਂ ਨੇ ਆਪਣਾ ਕੀਤਾ ਕੁਛ ਨਹੀਂ। ਜਦੋਂ ਆਪਣਾ ਐਮਪੀ ਆਪਣੀ ਗੱਲ ਕਰੂਗਾ ਜਾ ਕੇ, ਤਾਂ ਹੀ ਆਪਾਂ ਆਪਣਾ ਜਿਹੜਾ ਕੰਮ ਹੈ ਉਹ ਕਰਾ ਸਕਦੇ ਹਾਂ। ਹਾਂਜੀ, ਤੁਸੀਂ ਕੋਈ ਕਹਿਣਾ ਵੀ ਨਹੀਂ? ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਪਹਿਲਾਂ ਮੈਂ ਬੋਲਦਾ ਤੇ ਬਹੁਤ ਵਧੀਆ ਗੱਲ ਸੀ, ਕਿਉਂਕਿ ਸਾਡੇ ਸੀਨੀਅਰ ਲੀਡਰ ਜਿਹੜੇ ਨੇ ਉਹ ਬਾਅਦ ਚ ਬੋਲਦਾ ਵਾ ਹਮੇਸ਼ਾ ਹੀ। ਇਹ ਮੈਂ ਮਾਫੀ ਚਾਹੁੰਦਾ। ਚਲੋ ਫਿਰ ਵੀ ਕੁੱਲ ਮਿਲਾ ਕੇ ਤੇ ਮੈਂ ਆਪਣੇ ਪਿੰਡ ਅਦਾਲਤੀ ਵਾਲਾ ਦੀ ਸਾਰੀਆਂ ਸੰਗਤਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਮਾਤਾਵਾਂ ਨੂੰ ਅਤੇ ਇਲਾਕੇ ਵਿੱਚੋਂ ਆਏ ਪੰਚ ਸਰਪੰਚਾਂ ਨੂੰ, ਨੰਬਰਦਾਰ ਸਾਹਿਬਾਨ ਨੂੰ, ਸਰਦਾਰ ਰਣਬੀਰ ਸਿੰਘ ਮਾਨਯੋਗ ਪ੍ਰਧਾਨ ਮਾਜਰਾ ਸਾਹਿਬ ਨੂੰ ਬਹੁਤ ਬਹੁਤ ਜੀ ਆਇਆਂ ਆਖਦਾ। ਭਾਵੇਂ ਮੈਂ ਲੇਟ ਵਿੱਚ ਕਹਿ ਰਿਹਾ, ਪਰ ਉਹ ਮਾਈਕ ਉਹ ਦੂਜੇ ਭਾਈ ਸਾਹਿਬ ਨੂੰ ਗਿਆ, ਇਸ ਕਰਕੇ ਥੋੜਾ ਇਹ ਕੰਮ ਦੂਜੇ ਢੰਗ ਦਾ ਹੋ ਗਿਆ। ਚਲੋ, ਮਾਫੀ ਚਾਹੁੰਦਾ ਇਹ ਗੱਲ ਦੀ ਵੀ। ਬਾਕੀ ਹੋਰ ਕੁਝ ਗੱਲ ਜਿਹੜੀ ਆ ਉਹ ਬੇਟਾ ਸੁਖਵਿੰਦਰ ਸਿੰਘ ਸਰਪੰਚ ਜਿਹੜਾ ਉਹ ਕਰਨਗੇ।
ਸਤਿਕਾਰਯੋਗ ਐਮਐਲਏ ਸਾਹਿਬ ਤੇ ਪਿੰਡ ਅਦਾਲਤੀ ਵਾਲਾ ਤੇ ਇਲਾਕੇ ਦੇ ਆਏ ਪਤਵੰਤੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਮਐਲਏ ਸਾਹਿਬ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਕਿ ਜਿਵੇਂ 2022 ਦੇ ਵਿੱਚ ਤੁਹਾਨੂੰ ਇਲਾਕੇ ਦੇ ਤੇ ਸਾਡੇ ਪਿੰਡ ਨੇ ਜਿੰਨੀ ਵੱਡੀ ਲੀਡ ਨਾਲ ਜਿਤਾਇਆ ਸੀਗਾ, ਅਸੀਂ ਉਸ ਤੋਂ ਵੀ ਵੱਧ ਕੇ ਕਈ ਗੁਣਾ ਤੁਹਾਨੂੰ ਪਿੰਡ ਅਦਾਲਤੀ ਵਾਲਾ ਤੇ ਇਲਾਕੇ ਵਿੱਚ ਜਿਤਾਵਾਂਗੇ। ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣਾ ਨਿਭਾਈਏ ਤੇ ਤੁਹਾਨੂੰ ਚਲੋ ਦੇ ਵਿੱਚ ਦੇਖਣਾ ਚਾਹੁੰਦੇ ਹਾਂ, ਵਿੱਚ ਭੇਜੀਏ ਤੇ ਉਹ ਸੀਟ ਤੁਹਾਨੂੰ ਕਹਿੰਦਾ ਹੋਇਆ ਪੂਰਾ ਇਜਾਜ਼ਤ ਕਿ ਪਹਿਲੇ ਬਹੁਤ ਲੇਟ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਹਰਮੀਤ ਸਿੰਘ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ।
ਜਿੰਨੇ ਮੇਰਾ ਵੀਰ ਜਸਪਾਲ ਸਿੰਘ ਸੰਧੂ, ਹਰਵਿੰਦਰ ਸਿੰਘ ਚੰਦੀ, ਲਵਪ੍ਰੀਤ ਸਿੰਘ ਸੰਧੂ, ਨਵਜੋਤ ਸਿੰਘ ਥਿੰਦ, ਚੜਤ ਸਿੰਘ, ਜਸਕਰਨ ਸਿੰਘ, ਕਸ਼ਮੀਰ ਸਿੰਘ, ਪ੍ਰੀਤਮ ਸਿੰਘ, ਸੁਖਦੇਵ ਸਿੰਘ ਮੈਂਬਰ ਪੰਚਾਇਤ, ਤੁਹਾਡਾ ਸਾਰਿਆਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ। ਤੁਸੀਂ ਆਪਾਂ ਜੁਆਇਨ ਹੀ ਜੁਆਇਨ ਆ ਸਾਰਾ ਸਿਸਟਮ। ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਸਾਡੇ ਨਾਲ ਤੁਰੇ ਹੋ। ਮੈਂ ਜਦੋਂ ਪਹਿਲੀ ਵਾਰੀ ਆਜ਼ਾਦ ਇਲੈਕਸ਼ਨ ਲੜਿਆ ਸਾਂ, ਹੈਪੀ ਮੇਰੇ ਨਾਲ ਸੀ ਤੇ ਵੈਸੇ ਅੰਕਲ ਨੇ ਵੀ ਮੈਨੂੰ ਪਾਈ ਵੋਟ। ਮੈਨੂੰ ਜਦੋਂ ਉਹਦੇ ਵਿੱਚ ਸੀ ਦੂਜਾ ਪੋਲਿੰਗ ਅਫਸਰ, ਉਹ ਮੈਨੂੰ ਆਂਹਦਾ ਵੀ ਇੱਕ ਉਹਨਾਂ ਨੇ ਅੰਕਲ ਦੀ ਨਾ ਫੋਟੋ ਖਿੱਚ ਲਈ। ਮਤਲਬ ਉਹ ਪੁੱਛ ਕੇ ਤੇ ਪਾ ਉਹਨੇ ਮਸ਼ੀਨ ਦਾ ਬਟਨ ਕਿਹੜਾ ਤੇ ਲਾ ਕੇ ਮੋਹਰ। ਗੱਲ ਆ ਵੀ ਉਹਨਾਂ ਵੋਟਾਂ ਦੇ ਨਾਲ ਹੀ ਅੱਜ ਮੈਨੂੰ ਟਿਕਟ ਮਿਲੀ ਸੀ, ਜਿਹੜੀਆਂ ਵੋਟਾਂ ਪਈਆਂ ਸੀ। ਭਾਜੀ ਉਹਨਾਂ ਨੇ ਮੇਰਾ ਸਾਥ ਦਿੱਤਾ, ਸੁਖਦੇਵ ਉਹਨਾਂ ਨੇ, ਇਹਨਾਂ ਨੇ ਸਾਰੇ ਜਿਹੜੇ ਮੇਰੇ ਨਾਲ ਤੁਰੇ ਸੀ, ਜੜ ਮੇਰੀ ਬੰਨੇ ਹੋਇਆ ਤੇ ਹਰ ਪਿੰਡ ਚੋਂ ਹਿੱਸਾ ਮਿਲਿਆ। ਹੈਪੀ ਵੀ ਸਾਰੇ, ਚਲੋ ਮੇਰਾ ਸਾਥ ਸਾਰੇ ਭਰਾਵਾਂ ਨੂੰ ਦਿੱਤਾ ਤੇ ਸਾਡਾ ਛੋਟਾ ਭਰਾ ਹੁਣ ਆ ਗਿਆ। ਮੈਨੂੰ ਲੱਗਦਾ ਵੀ ਹੋਰ ਵੀ ਆਪਣੀਆਂ ਜਿਹੜੀਆਂ ਵੋਟਾਂ ਉਹ ਵਧਣਗੀਆਂ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ, ਜੀ ਆਇਆਂ ਆਖਦਾ। ਵਾਹਿਗੁਰੂ ਜੀ ਕੀ ਫਤਿਹ।
Hello, hello.
ਸ਼ਰਾਬ ਵਾਲਾ ਤਾਂ ਨਹੀਂ ਕੋਈ ਫੜਨ ਆਉਂਦਾ? ਸ਼ਰਾਬ ਵਾਲਾ ਤਾਂ ਨਹੀਂ ਫੜਨ ਆਉਂਦਾ ਕੋਈ?
ਸ਼ਰਾਬ ਕੱਢਦੇ ਨਹੀਂ ਜੀ।
ਕੱਢਿਆ ਕਰੋ, ਪੀਆ ਕਰੋ, ਪੀਆ।